ਆ ਗਿਆ, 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 ਇੱਕ ਹੋਰ ਆ ਗਿਆ, ਆ ਗਿਆ, ਆ ਗਿਆ। ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਹ ਦੇਖੋ ਫਿਰ ਪਤੰਗਾਂ ਦਾ ਖਿੰਡਿਆ ਹੋਇਆ ਖੰਡਾਹਰ ਹੈ। ਆਹ ਜਵਾਕ ਜਿਹਾ ਨਹੀਂ ਟਿਕਦਾ ਸਾਡਾ, ਪਤੰਗ ਲੈ ਕੇ ਆਉਂਦਾ ਭਾਂਤ ਭਾਂਤ ਦੇ। ਚਲੋ ਵੈਸੇ ਇਹਦੀ ਉਮਰ ਵੀ ਹੈਗੀ ਹੈ, ਸ਼ੌਂਕ ਪੂਰਨਾ ਵੀ ਚਾਹੀਦਾ, ਖੁਸ਼ੀ ਮਨਾਉਣੀ ਵੀ ਚਾਹੀਦੀ ਹੈ ਤਿਉਹਾਰ ਦੀ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਪਤੰਗ ਸਾਰੇ ਇੱਕ ਇੱਕ ਕਰਕੇ। ਡਿਜ਼ਾਈਨ ਹੀ ਬਹੁਤ ਤਰ੍ਹਾਂ ਦੇ ਆਉਣ ਲੱਗ ਗਏ ਭਾਈ ਹੁਣ ਤਾਂ, ਭਾਂਤ ਭਤੇਲੇ, ਅਲੱਗ-ਅਲੱਗ ਨਾਮ ਨੇ ਨਾ ਸਾਰਿਆਂ ਦੇ। ਆਪਣੇ ਵੇਲੇ ਤਾਂ ਇਕੱਲਾ ਪਤੰਗ ਹੀ ਹੁੰਦਾ ਸੀ ਵੀ ਜਾਂ ਪਤੰਗੀ ਵੱਧ ਤੋਂ ਵੱਧ ਕਹਿ ਦਿੰਦੇ ਸੀ, ਜਾਂ ਪਤੰਗ ਜਾਂ ਪਤੰਗੀ। ਹੁਣ ਤਾਂ ਇਹਨਾਂ ਦੇ ਨਾਮ ਹੀ ਬੜੇ ਭਾਂਤ ਭਤੇਲੇ ਨੇ। ਤੁਹਾਨੂੰ ਸਾਰਿਆਂ ਦੇ ਨਾਮ ਆਪ ਹੀ ਦੱਸੂ ਜਵਾਕ ਜਿਹਾ, ਦੇਖਿਓ ਤੁਸੀਂ ਅੱਗੇ ਅੱਗੇ। ਤੇ ਆਹ ਸਾਰੇ ਪਤੰਗ ਡਿਜ਼ਾਈਨ, ਇਹ ਕਹਿੰਦਾ ਆਪਾਂ ਕੱਲਾ ਕੱਲਾ ਐਂ ਕਰਕੇ ਨਾ, ਉਸ ਤੋਂ ਬਾਅਦ ਇਹਨਾਂ ਨੂੰ ਇਹ ਕੋਈ ਕਹਿੰਦੇ ਨੇ ਸਮੈਸ਼ ਸਮੂਸ ਜਾਂ ਉਹ ਬਣਾਵਾਂਗੇ। ਫਿਰ ਇਹਦਾ ਕਹਿੰਦੇ ਪਤੰਗ ਖਿੰਡਾ ਕੇ ਆਪਾਂ ਬਣਾਵਾਂਗੇ ਵੀਡੀਓ। ਦੱਸ।
ਆ ਤਾਂ ਜੀ ਤੌੜਾ ਪਤੰਗ ਆ।
ਤੌੜਾ? ਤੌੜਾ ਪਤੰਗ?
ਇਹਨੂੰ ਡੱਬੀ ਕਹਿੰਦੇ, ਡੱਬੀ।
ਠੀਕ ਹੈ।
ਆ ਹੈਗਾ ਅੱਖਾਂ ਵਾਲਾ, ਅੱਧੀਆਂ ਅੱਖਾਂ ਵਾਲਾ।
ਅੱਛਾ, ਹਾਂ, ਅੱਧੀਆਂ ਅੱਖਾਂ ਨੇ ਓਏ।
ਇਹ ਵੀ ਪਤੰਗ, ਇਹਨੂੰ ਪਤੰਗ ਕਹਿੰਦੇ ਆ।
ਤੇ ਫਿਰ ਆਪਾਂ ਬਸੰਤ ਪੰਚਮੀ ਵਾਲੇ ਇਕੱਠੇ ਕਰ ਰੱਖਿਆ।
ਆਹ ਸੱਜ ਆ ਜੀ।
ਅੱਛਾ, ਇਹ ਸੱਜ ਹੈ ਜੀ, ਠੀਕ ਹੈ ਜੀ।
ਇਹ ਆਹ ਬਹੁਤ ਘੈਂਟ ਪਤੰਗ ਨੇ ਵੀਰੇ।
ਇਹ ਉਹ ਨਹੀਂ ਆ ਕਿ ਬਰੇਲੀ ਵਾਲੇ ਨਹੀਂ ਆ ਕਿ?
ਉਹੀ ਆ, ਬਰੇਲੀ ਵਾਲੇ।
ਬਰੇਲੀ ਵਾਲੇ ਪਤੰਗ ਨੇ।
ਇਹ ਚਮਕਦੇ ਜੇ ਆ।
ਸੋਹਣਾ ਪਤੰਗ ਆ।
ਇਹਨੂੰ ਕਹਿੰਦਾ ਮੱਛੀ ਪਤੰਗ।
ਇਹ ਆ ਗਿਆ ਬਈ ਮੱਛੀ ਪਤੰਗ। ਸੋਹਣਾ ਓਏ, ਕਲਰ ਸੋਹਣਾ। ਇੱਕ ਸਾਈਡ ਧਰੀ ਚੱਲ।
ਇਹਨੂੰ ਕਹਿੰਦੇ ਆ ਤੌੜਾ।
ਠੀਕ ਹੈ।
ਤੌੜਾ। ਇਹ ਪਤੰਗ ਧੁੰਦ ਚ ਨਹੀਂ ਹੁੰਦਾ, ਇਹ ਚਿੱਟਾ ਪਤੰਗ ਹੈ, ਪੂਰਾ ਵੈਰਾਈਟੀ ਦਾ ਪਤੰਗ ਹੈ।
ਅੱਛਾ।
ਤੇ ਜੇ ਕਿਸੇ ਨੇ ਲੈਣਾ ਹੋਵੇ, ਸਾਨੂੰ ਕੰਟੈਕਟ ਕਰੇ। ਆ ਚਮਕੀਲਾ ਜੀ, ਇਹ ਮੈਂ ਲੁੱਟੀ ਸੀਗੀ।
ਇਹ ਤਾਂ ਲੁੱਟਿਆ ਹੋਇਆ।
ਇਹ ਚਮਕੀਲਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ।
ਠੀਕ ਹੈ ਜੀ।
ਆਹ ਡੱਬਾ ਆ ਗਿਆ ਫੇਰ, ਇਹ ਸਭ ਤੋਂ ਸੋਹਣਾ ਪਤੰਗ ਲੱਗਦਾ ਮੈਨੂੰ ਡੱਬਾ।
ਠੀਕ ਹੈ ਜੀ।
ਆ ਗਏ ਪੂਰੇ ਪੇਚੇ ਵਾਲੇ ਪਤੰਗ।
ਹਾਂ, ਇਹ ਪੇਚੇ ਵਾਲੇ ਆ ਗਏ ਨਾ।
ਇਹ ਖਿੱਚਾਂ ਖੁੱਚਾਂ ਮਾਰਨੀਆਂ ਹੋਣ
ਪਤੰਗ ਨੇ ਪੂਰੇ। ਬਰੇਲੀ ਵਾਲੇ ਆ?
ਬਰੇਲੀ ਵਾਲੇ ਆ। ਖਿੱਚਾਂ ਖੁੱਚਾਂ ਵਾਸਤੇ। ਆ ਸੱਜ ਪਤੰਗ ਆ ਗਿਆ, ਟੋਪੀ ਸੱਜ।
ਠੀਕ ਹੈ ਜੀ।
ਤੇ ਆਹ ਆਪਣੇ ਉਹੀ ਆ ਗਏ।
ਆਹ ਵੈਸੇ ਇਕੱਠੇ ਲਿਆਉਣ 'ਚ ਫਾਇਦਾ ਜੇ ਪੇਚੇ ਪੂਚੇ ਲਾਉਣੇ ਹਨਾ, ਛੋਟੇ ਪਤੰਗ ਪੇਚਿਆਂ ਵਾਸਤੇ ਨੇ ਸਾਰੇ ਵਧੀਆ।
ਆ ਵੀ ਖਿੱਚਣ ਵਾਲਾ ਇਹ ਡਿਜ਼ਾਈਨ ਬਸ ਸਾਡਾ। ਆ ਗਏ ਲਖਨਊ ਕਾਟ।
ਵੱਡੇ ਤਾਂ ਇੱਕ ਲਖਨਊ।
ਲਖਨਊ ਕਾਟ, ਇਹ ਬਹੁਤ ਵਧੀਆ ਪਤੰਗ ਨੇ।
ਇਹ ਵੀ ਠੀਕ ਨੇ ਪਤੰਗ, ਜ਼ਿਆਦੇ ਵੱਡਿਆਂ ਦਾ ਪੇਚੇ ਪੂਚੇ ਤਾਂ ਨਹੀਂ ਲੱਗਦੇ ਹੈਗੇ ਫਿਰ, ਉਹ ਤਾਂ ਉੱਦਾਂ ਹੀ ਹੁੰਦੇ ਆ ਸ਼ੋਅ ਵਾਸਤੇ।
ਆ ਪਰੀਆਂ ਵਾਲੀਆਂ, ਵੱਡੇ ਪਰੇ ਅੱਖਾਂ ਵਾਲੀਆਂ।
ਆਹ ਵੀ ਘੈਂਟ ਆ ਬਈ, ਆਹ ਵੀ। ਇਹ ਵੀ ਘੈਂਟ ਆ।
ਆਹ ਆਪਣੇ ਉਹੀ ਫੇਰ ਆ ਗਏ ਖਿੱਚਾਂ ਖੁੱਚਾਂ ਵਾਲੇ, ਜੇ ਕਿਸੇ ਦਾ ਹੱਥੋਂ ਹੱਥੋਂ ਵੱਢਣਾ ਹੋਵੇ, ਬਾਹਲਾ ਤੜਫਦਾ ਹੋਵੇ ਜੇ ਕੋਈ। ਆ ਵੀ ਆਪਣੇ ਖਿੱਚਾਂ ਵਾਲੇ।
ਆਹ ਵੀ ਸੋਹਣਾ ਪਤੰਗ, ਇਹਦੇ ਤਾਂ ਲੱਗੀ ਹੋਈ ਆ ਮੋਹਰ ਵੀ ਲੱਗੀ ਹੋਈ ਹੈ ਪਤੰਗ ਤੇ।
ਆ ਵੀ ਖਿੱਚਾਂ ਵਾਲਾ ਪਤੰਗ ਆ ਪੂਰਾ। ਇਹ ਪਤਾ ਨਹੀਂ ਤੁੱਕਲ, ਇਹ ਅੰਮ੍ਰਿਤਸਰ ਚ ਜ਼ਿਆਦਾ ਉੱਡਦੀ ਆ।
ਕੀ ਕਹਿੰਦੇ ਨੇ ਇਹਨੂੰ? ਤੁੱਕਲ।
ਤੁੱਕਲ।
ਨਾ ਵੀ ਤੁੱਕਲ, ਤੁੱਕਲ ਆ ਗਈ, ਤੁੱਕਲ।
ਆ ਗਿਆ ਆਪਣਾ ਜਹਾਜ਼। ਆ ਜਹਾਜ਼।
ਚਮਕੀਲਾ ਜਹਾਜ਼।
ਇਹ ਜਾਊਗਾ ਸਿੱਧਾ ਹੁਣ, ਇਹ ਮੈਨੂੰ ਲੱਗਦਾ ਉੱਪਲੀ ਜਾ ਕੇ ਡੁੱਬੂਗਾ ਜੇ ਵੱਢਿਆ ਗਿਆ ਇੱਥੋਂ, ਕੈਨੇਡਾ ਧਾਰੀ ਜਾਂਦਾ ਇਹ। ਇਹ ਉੱਪਲੀ ਦੇ ਖੇਤਾਂ 'ਚ ਜਾਊ। ਆ ਗਿਆ ਪਾਕਿਸਤਾਨੀ।
ਠੀਕ ਹੈ। ਹਾਂ, ਆਹ ਬਹੁਤ ਸੋਹਣਾ ਡਿਜ਼ਾਈਨ ਆ ਯਾਰ, ਆਹ ਬਹੁਤ ਸੋਹਣਾ ਡਿਜ਼ਾਈਨ।
ਆ ਗਿਆ ਪਾਕਿਸਤਾਨੀ। ਇਹ ਪਤੰਗ ਸਭ ਤੋਂ ਸੋਹਣਾ। ਆ ਵੀ ਆਪਣੇ ਖਿੱਚਾਂ ਵਾਲੇ, ਆ ਵੀ ਆਪਣੇ ਖਿੱਚਾਂ ਵਾਲੇ। ਆਹ ਪਤੰਗ ਲੁੱਟਿਆ ਸੀ, ਇਹ ਸਭ ਤੋਂ ਵਧੀਆ ਪਤੰਗ ਆ ਇਹਨਾਂ ਚੋਂ ਵੀ। ਤੇ ਆ ਆ ਗਿਆ ਹੁਣ ਤੌੜਾ ਫੇਰ ਉਹੀ ਵੱਡਾ।
ਹਲਕਾ ਜਿਹਾ ਵਾਲਾ ਹੈ ਨਾ ਕਾਗਜ਼ ਇਹਦਾ।
ਇਹਦਾ ਕਾਗਜ਼ ਵਧੀਆ, ਵਾਟਰ ਪ੍ਰੂਫ। ਆਹ ਤਿੰਨ ਤੀਲ ਵਾਲਾ ਪਤੰਗ।
ਲੈ, ਤਿੰਨ ਤੀਲ ਵਾਲਾ ਪਤੰਗ ਵੀ ਆ। ਸੋਹਣਾ।
ਆਹ ਲਿਸਕਣੇ, ਇਹ ਸਭ ਤੋਂ ਵਧੀਆ ਨੇ, ਚਮਕਣੇ ਨੇ।
ਪੇਚਾਂ ਵਾਸਤੇ ਤਾਂ ਇਹੀ ਵਧੀਆ ਨੇ।
ਪੇਚਾਂ ਵਾਸਤੇ ਬੁਰੇ ਬਣਦੇ ਆ। ਮੋਰਨੀ ਵਾਲਾ। ਤੇ ਇੱਕ ਆ ਗਿਆ ਹੁਣ ਵਧੀਆ ਸਭ ਤੋਂ। ਇਹ ਅੱਜ ਚੜਾਉਣਾ, ਜੇ ਉੱਪਲੀ ਵਾਲਾ ਕੋਈ ਬਲੌਗ ਦੇਖ ਰਿਹਾ ਹੋਵੇ ਲੁੱਟ ਸਕਦਾ।
ਬਹੁਤ ਸੋਹਣਾ ਪਤੰਗ ਆ।
ਜੇ ਹਵਾ ਉਧਰ ਹੋਈ।
ਇਹਨੂੰ ਕਹਿੰਦੇ ਨੇ ਚਿੜੀ ਪਤੰਗ ਹਨਾ, ਚਿੜੀ ਵਾਲਾ ਪਤੰਗ।
ਚਿੜੀ ਚਿੜੀ ਵਾਲਾ ਪਤੰਗ, ਡਿਜ਼ਾਈਨ ਚਿੜੀ ਵਾਲਾ।
ਸੋਹਣਾ ਡਿਜ਼ਾਈਨ। ਸਹੀ।
ਆਹ ਕਲੈਕਸ਼ਨ ਹੈ।
ਮੈਂ ਸੋਚਿਆ ਫਿਰ ਆਪਾਂ ਵੀ ਜਵਾਕਾਂ ਨਾਲ ਜਵਾਕ ਬਣੀ ਜਾਂਦੇ ਹਾਂ। ਵੈਸੇ ਵੀ ਕਹਿੰਦੇ ਸ਼ੌਂਕ ਨਹੀਂ ਮਾਰਨਾ ਚਾਹੀਦਾ। ਬਾਕੀ ਜਿਹੜਾ ਪਤੰਗਾਂ ਵਾਲਾ ਜਿਹਨੂੰ ਲੱਗਿਆ ਹੋਇਆ ਜਾਂ ਬਚਪਨ 'ਚ ਜਿਹੜਾ ਚੜਾਉਂਦਾ ਰਿਹਾ, ਉਹ ਤਾਂ ਕਦੇ ਵੀ ਨਹੀਂ ਉਹਦੇ ਮਨ ਦੇ ਵਿੱਚੋਂ ਜਾ ਸਕਦਾ। ਪਤੰਗ ਨੂੰ ਦੇਖ ਕੇ ਉਹਦੇ ਮਨ 'ਚ ਆਊਗਾ ਹੀ ਆਊਗਾ ਵੀ ਮੈਂ ਵੀ ਚੜਾਉਣਾ ਯਾਰ ਪਤੰਗ ਇੱਕ ਵਾਰੀ। ਸੋ ਇਸ ਕਰਕੇ ਆਹ ਨਵੇਂ ਪਤੰਗ ਲਿਆਂਦੇ ਸੀ ਕੁਛ ਅੱਜ ਵੱਡੇ, ਅਤੇ ਇਹ ਵੀ ਆਪਾਂ ਚਿਣ ਕੇ ਤੁਹਾਨੂੰ ਦਿਖਾਉਣੇ ਆ ਕਿਹੜੀ ਕਿਹੜੀ ਵਰਾਇਟੀ ਹੈ ਸਾਰੀ। ਦੇਖਿਓ ਤੁਸੀਂ ਅੱਗੇ। ਵੀਡੀਓ ਥੋੜ੍ਹੀ ਫਾਸਟ ਕਰਦੇ ਹਾਂ ਕਿਉਂਕਿ ਲੰਮੀ ਵੀਡੀਓ ਨਹੀਂ ਬਹੁਤ ਬਣ ਜੂਗੀ, ਫਿਰ ਉਹ ਬੋਰਿੰਗ ਹੁੰਦੀ ਆ।
ਦੇਖਿਓ ਅੱਗੇ ਅੱਗੇ ਪਤੰਗ, ਆਹ ਦੇਖੋ ਅੱਖਾਂ ਵਾਲਾ ਆ ਗਿਆ ਪਤੰਗ। ਹਾਂ ਬਈ ਫਿਰ।
ਲੋ ਵੀ ਮਿੱਤਰੋ, ਅੱਜ ਆਪਾਂ ਫੇਰ ਠਾਤਾ ਧਮਾਲ ਤੇ।
ਆ ਪਤੰਗ ਤਾਂ ਤੇਥੋਂ ਵੱਡੇ ਨੇ ਓਏ, ਚੜਾਏਂਗੇ ਕਿਵੇਂ?
ਚੜਾਵਾਂਗੇ ਇਹਨਾਂ ਨੂੰ, ਬਸੰਤ ਵਾਲੇ ਦਿਨ ਚੜਾਵਾਂਗੇ।
ਹੈਂ?
ਤੁਸੀਂ ਨਾਲ ਹੋ ਜਾਓ ਮੇਰੇ।
ਕਿਹੜਾ ਪਤੰਗ ਸਭ ਤੋਂ ਸੋਹਣਾ ਲੱਗਿਆ?
ਮੈਨੂੰ?
ਹੈਂ?
ਮੈਨੂੰ ਤਾਂ ਇੱਥੇ ਵੀ ਕਿਤੇ ਸੀ ਆ ਲੱਗਿਆ।
ਆ ਵੀ ਸੋਹਣਾ ਸਭ ਤੋਂ, ਉਹ ਵੀ ਸੋਹਣਾ ਹਨਾ?
ਕਿਹੜਾ ਉਹ ਮੱਛਾ?
ਉਹ, ਹਾਂ।
ਉਹ ਵੀ ਘੈਂਟ ਆ।
ਹਨਾ, ਸੋਹਣੇ ਪਤੰਗ।
ਸਿਰਾ ਪੂਰੇ।
ਉਹ ਤਰਾੜੀ ਦੇ ਦਾ।